ਲੋਗ ਸਭੈ ਇਹ ਤੇ ਅਕੁਲਾਨੇ। ਫਲ ਸਰੂਪ ਸਾਰੇ ਲੋਕ ਵਿਆਕੁਲ ਹੋ ਗਏ। ਭਾਜ ਚੱਲੇ ਜਿਮ ਪਾਤ ਪੁਰਾਨੇ। ਇਉਂ ਭੱਜਦੇ ਜਾ ਰਹੇ ਸਨ ਜਿਸ ਤਰ੍ਹਾਂ ਪੁਰਾਣੇ ਪੱਤਰ ਹਵਾ ਨਾਲ ਉੱਡ ਜਾਂਦੇ ਹਨ। ਭਾਂਤ ਹੀ ਭਾਂਤ ਕਰੇ ਹਰ ਸੇਵਾ। ਉਹ ਤਰ੍ਹਾਂ ਤਰ੍ਹਾਂ ਨਾਲ ਹਰ ਦੀ ਸੇਵਾ ਕਰਨ ਲੱਗੇ। ਤਾਂ ਤੇ ਪ੍ਰਸੰਨ ਭਏ ਗੁਰਦੇਵਾ। ਜਿਸ ਕਰਕੇ ਗੁਰਦੇਵ ਕਾਲ ਪੁਰਖ ਪ੍ਰਸੰਨ ਹੋ ਗਿਆ। ਨਾਰ ਨ ਸੇਵ ਕਰੈ ਨਿਜ ਨਾਥੰ। ਇਸਤਰੀਆਂ ਆਪਣੇ ਪਤੀਆਂ ਦੀ ਸੇਵਾ ਨਹੀਂ ਕਰਦੀਆਂ ਸਨ। ਲੀਨੇ ਹੀ ਰੋਸ ਫਿਰੈ ਜੀ ਸਾਥੰ। ਸਗੋਂ ਮਨ ਵਿੱਚ ਗੁੱਸਾ ਲਈ ਫਿਰਦੀਆਂ ਸਨ। ਕਾਮਨ ਕਾਮ ਕਹੂੰ ਨਾ ਸੰਤਾਵੈ। ਇਸਤਰੀਆਂ ਨੂੰ ਕਦੀ ਕਾਮ ਸਤਾਉਂਦਾ ਨਹੀਂ ਸੀ। ਕਾਮ ਬਿਨਾ ਕੋ ਕਾਮ ਨਾ ਪਾਵੈ। ਇਸ ਲਈ ਕਾਮ ਭਾਵ ਤੋਂ ਬਿਨਾ ਇਸਤਰੀ ਨੂੰ ਪਤੀ ਨਾਲ ਕੋਈ ਕੰਮ ਹੀ ਨਹੀਂ ਪੈਂਦਾ ਸੀ। ਤੋਮਰ ਛੰਦ। ਪੂਜੇ ਨਾ ਕੋ ਤ੍ਰਿਆ ਨਾਥ। ਕੋਈ ਵੀ ਇਸਤਰੀ ਪਤੀ ਦੀ ਸੇਵਾ ਨਹੀਂ ਕਰਦੀ ਸੀ। ਐਂਠੀ ਫਿਰੈ ਜੀ ਸਾਥ। ਅਤੇ ਆਪਣੇ ਆਪ ਵਿੱਚ ਆਕੜੀ ਫਿਰਦੀ ਸੀ। ਦੁਖ ਵੈ ਨਾ ਤਿਨ ਕਹੂ ਕਾਮ। ਕਿਉਂਕਿ ਕਾਮ ਉਹਨਾਂ ਨੂੰ ਦੁੱਖ ਨਹੀਂ ਸੀ ਦਿੰਦਾ। ਤਾਂ ਤੇ ਨਾ ਬਿਨਵਤ ਬਾਮ। ਇਸ ਕਰਕੇ ਇਸਤਰੀ ਪਤੀ ਅੱਗੋਂ ਲਿਫਦੀ ਨਹੀਂ ਸੀ। ਕਰ ਹੈ ਨਾ ਪਤੀ ਕੀ ਸੇਵ। ਇਸਤਰੀਆਂ ਪਤੀਆਂ ਦੀ ਸੇਵਾ ਨਹੀਂ ਕਰਦੀਆਂ ਸਨ। ਪੂਜੈ ਨਾ ਗੁਰ ਗੁਰਦੇਵ। ਅਤੇ ਨਾ ਹੀ ਕਿਸੇ ਵੱਡੇ ਤੋਂ ਵੱਡੇ ਦੇਵਤੇ ਦੀ ਪੂਜਾ ਕਰਦੀਆਂ ਸਨ। ਧਰ ਹੈ ਨਾ ਹਰ ਕੋ ਧਿਆਨ। ਹਰ ਦਾ ਧਿਆਨ ਵੀ ਨਹੀਂ ਕਰਦੀਆਂ ਸਨ। ਕਰ ਹੈ ਨਾ ਨਿਤ ਇਸਨਾਨ। ਅਤੇ ਨਾ ਹੀ ਨਿਤ ਇਸ਼ਨਾਨ ਕਰਦੀਆਂ ਸਨ। ਤਬ ਕਾਲ ਪੁਰਖ ਬੁਲਾਏ। ਤਦੋਂ ਕਾਲ ਪੁਰਖ ਨੇ ਵਿਸ਼ਨੂੰ ਨੂੰ ਬੁਲਾਇਆ। ਬਿਸਨੈ ਕਹਿਓ ਸਮਝਾਏ। ਅਤੇ ਵਿਸ਼ਨੂੰ ਨੂੰ ਸਮਝਾ ਕੇ ਕਿਹਾ, ਸਸ ਕੋ ਧਰੋ ਅਵਤਾਰ। ਜਗਤ ਵਿੱਚ ਜਾ ਕੇ ਚੰਦਰ ਅਵਤਾਰ ਧਾਰਨ ਕਰੋ। ਨਹੀਂ ਆਨ ਬਾਤ ਵਿਚਾਰ। ਇਸ ਤੋਂ ਬਿਨਾਂ ਹੋਰ ਕਿਸੇ ਗੱਲ ਦਾ ਵਿਚਾਰ ਨਾ ਕਰੋ। ਤਬ ਬਿਸਨ ਸੀਸ ਨਿਵਾਏ। ਤਦ ਵਿਸ਼ਨੂੰ ਨੇ ਸਿਰ ਨਿਵਾ ਕੇ ਕਰ ਜੋਰ ਕਹੀ ਬਨਾਏ। ਅਤੇ ਹੱਥ ਜੋੜ ਕੇ ਕਿਹਾ, ਮੈਂ ਆਪ ਦੀ ਆਗਿਆ ਨਾਲ ਤਰਹਿਓ ਦਿਨਾਤ ਅਵਤਾਰ।
ਚੰਦਰ ਦਿਨਾਤ ਅਵਤਾਰ ਧਰਦਾ ਹਾਂ। ਜਿਤ ਹੋਏ ਜਗਤ ਕੁਮਾਰ, ਜਿਸ ਕਰਕੇ ਜਗਤ ਵਿੱਚ ਪੁਰਖ ਦੀ ਜਿੱਤ ਹੋ ਸਕੇ। ਤਬ ਮਹਾ ਤੇਜ ਮੁਰਾਰ, ਤਦੋਂ ਵੱਡੇ ਤੇਜ ਵਾਲਾ ਧਰਿਓ ਸੋ ਚੰਦਰ ਅਵਤਾਰ। ਵਿਸ਼ਨੂੰ ਨੇ ਚੰਦਰ ਅਵਤਾਰ ਧਾਰਨ ਕੀਤਾ। ਤਨ ਕੈ ਮਦਨ ਕੋ ਬਾਨ, ਜਿਸ ਨੇ ਕਾਮ ਦਾ ਤੀਰ ਖਿੱਚ ਕੇ ਮਾਰਿਓ ਤ੍ਰੀਅਨ ਕਹਿ ਤਾਨ, ਇਸਤਰੀਆਂ ਨੂੰ ਕੱਸ ਕੇ ਮਾਰਿਆ। ਤਾਂ ਤੇ ਭਈ ਤ੍ਰੀ ਦੀਨ, ਇਸ ਕਰਕੇ ਇਸਤਰੀਆਂ ਨਿਮਰਤਾਵਾਨ ਹੋ ਗਈਆਂ। ਸਭ ਗਰਭ ਹੁਐ ਗਇਓ ਛੀਨ, ਅਤੇ ਉਹਨਾਂ ਦਾ ਸਾਰਾ ਹੰਕਾਰ ਨਸ਼ਟ ਹੋ ਗਿਆ। ਲਾਗੀ ਕਰਨ ਪਤ ਸੇਵ, ਉਹ ਪਤੀ ਦੀ ਸੇਵਾ ਕਰਨ ਲੱਗੀਆਂ। ਜਾਂ ਤੇ ਪ੍ਰਸੰਨ ਭਏ ਦੇਵ, ਜਿਸ ਕਰਕੇ ਦੇਵ ਕਾਲ ਪੁਰਖ ਪ੍ਰਸੰਨ ਹੋਏ। ਬਹੁ ਕ੍ਰਿਸ਼ਨਾ ਲਾਗੀ ਹੋਣ, ਚੰਦਰਮਾ ਦੀ ਚਾਨਣੀ ਨੂੰ ਲੱਖ ਚੰਦਰਮਾ ਕੀ ਜੋਨ ਵੇਖ ਕੇ ਬਹੁਤ ਖੇਤੀ ਹੋਣ ਲੱਗੀ। ਸਭ ਭੇ ਸਿੱਧ ਵਿਚਾਰ, ਸਾਰੇ ਵਿਚਾਰ ਪੂਰੇ ਹੋ ਗਏ। ਇਮ ਭਿਓ ਚੰਦਰ ਅਵਤਾਰ, ਇਸ ਤਰ੍ਹਾਂ ਚੰਦਰਮਾ ਦਾ ਅਵਤਾਰ ਹੋਇਆ। ਚੌਪਈ ਇਮ ਹਰ ਧਰਾ ਚੰਦਰ ਅਵਤਾਰਾ, ਵਿਸ਼ਨੂੰ ਨੇ ਇਸ ਤਰ੍ਹਾਂ ਚੰਦਰਮਾ ਅਵਤਾਰ ਧਾਰਨ ਕੀਤਾ। ਬਢਿਓ ਗਰਭ ਲਹਿ ਰੂਪ ਅਪਾਰਾ, ਪਰ ਉਸ ਦਾ ਆਪਣਾ ਅਪਾਰ ਰੂਪ ਵੇਖ ਕੇ ਹੰਕਾਰ ਵੱਧ ਗਿਆ। ਆਨ ਕਿਸੂ ਕਹੋ ਚਿੱਤ ਨਾ ਲਿਆਇਓ, ਉਹ ਹੋਰ ਕਿਸੇ ਨੂੰ ਚਿੱਤ ਵਿੱਚ ਨਾ ਲਿਆਉਂਦਾ। ਤਾਂ ਤੇ ਤਾਹੇ ਕਲੰਕ ਲਗਾਇਓ, ਇਸੇ ਕਰਕੇ ਉਸ ਨੂੰ ਕਲੰਕ ਲੱਗ ਗਿਆ। ਭਜਤ ਭਇਓ ਅੰਬਰ ਕੀ ਦਾਰਾ, ਬ੍ਰਹਸਪਤੀ ਅੰਬਰ ਦੀ ਇਸਤਰੀ ਨਾਲ ਚੰਦਰਮਾ ਨੇ ਭੋਗ ਕੀਤਾ ਸੀ। ਤਾਂ ਤੇ ਕੀ ਮੁਨ ਰੋਸ ਅਪਾਰਾ, ਇਸ ਕਰਕੇ ਮੁਨੀ ਨੇ ਬਹੁਤ ਗੁੱਸਾ ਕੀਤਾ ਅਤੇ ਕਿਸਨਾਰਜੁਨ ਮਿਰਗ ਚਰਮ ਚਲਾਇਓ, ਕਾਲੇ ਕ੍ਰਿਸ਼ਨਾਰਜੁਨ ਹਿਰਨ ਦੀ ਖੱਲ ਚੰਦਰਮਾ ਨੂੰ ਮਾਰੀ। ਤਹਿ ਕਰ ਤਾਹੇ ਕਲੰਕ ਲਗਾਇਓ, ਜਿਸ ਕਰਕੇ ਚੰਦਰਮਾ ਨੂੰ ਕਲੰਕ ਲੱਗ ਗਿਆ। ਸਰਾਪ ਲੱਗਿਓ ਤਾਂ ਕੋ ਮੁਨ ਸੰਦਾ, ਦੂਜਾ ਗੌਤਮ ਮੁਨੀ ਦਾ ਵੀ ਉਸ ਨੂੰ ਸ਼ਰਾਪ ਲੱਗਾ ਸੀ। ਘਟਤ ਬੜਤ ਤਾਂ ਦਿਨ ਤੇ ਚੰਦਾ, ਉਸ ਦਿਨ ਤੋਂ ਚੰਦਰਮਾ ਵੱਧਦਾ ਘਟਦਾ ਹੈ। ਲਜਿਤ ਅਧਿਕ ਹਿਰਦੇ ਮੋਹ ਭਇਓ, ਉਸ ਦਿਨ ਤੋਂ ਹਿਰਦੇ ਵਿੱਚ ਚੰਦਰਮਾ ਬਹੁਤ ਸ਼ਰਮਿੰਦਾ ਹੋਇਆ। ਗਰਭ ਅਗਰਭ ਦੂਰ ਹੋਇਆ ਗਇਓ, ਅਤੇ ਉਸ ਦੇ ਮਨ ਵਿੱਚੋਂ ਵੱਡਾ ਹੰਕਾਰ ਦੂਰ ਹੋ ਗਿਆ। ਤਪਸਾ ਕਰੀ ਬਹੁਰ ਤੇ ਕਾਲਾ। ਫਿਰ ਚੰਦਰਮਾ ਨੇ ਬਹੁਤ ਚਿਰ ਤਪੱਸਿਆ ਕੀਤੀ। ਕਾਲ ਪੁਰਖ ਪੁਨ ਭਇਓ ਦਿਆਲਾ। ਫਿਰ ਕਾਲ ਪੁਰਖ ਉਸ ਉੱਤੇ ਕਿਰਪਾਲੂ ਹੋਏ। ਛੇ ਰੋਗ ਤੇ ਸਕਲ ਬਿਨਾਸਾ। ਉਸ ਦਾ ਖਈ ਰੋਗ ਤਪੇਦਿਕ ਨਸ਼ਟ ਕਰ ਦਿੱਤਾ। ਭਇਓ ਸੂਰ ਤੇ ਊਚ ਨਿਵਾਸਾ। ਅਤੇ ਚੰਦਰਮਾ ਨੂੰ ਸੂਰਜ ਨਾਲੋਂ ਵੀ ਉੱਚਾ ਸਥਾਨ ਪ੍ਰਾਪਤ ਹੋਇਆ। ਇਤ ਚੰਦਰ ਅਵਤਾਰ 19ਵਾਂ ਸੁਭਮ ਸਤ। ਇੱਥੇ ਬਚਿੱਤਰ ਨਾਟਕ ਗ੍ਰੰਥ ਦੇ ਸ਼੍ਰੀ ਚੰਦ ਅਵਤਾਰ 19ਵੇਂ ਦੀ ਸਮਾਪਤੀ। ਸਭ ਸ਼ੁਭ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।